ਉਹ ਤੇ ਗ੍ਰਾਂਟ ਜਿਹੜੀ ਆਉਂਦੀ ਹੈ ਫਿਰ।
Firozpur ਦੇ ਵਿੱਚ ਵੀ ਪ੍ਰਦੂਸ਼ਣ ਦਾ ਲੈਵਲ ਵਧਿਆ ਹੋਇਆ। ਜਦੋਂ ਏਅਰ ਕੁਆਲਿਟੀ ਦੀ ਗੱਲ ਕਰਦੇ ਹੈਗੇ ਆ ਤਾਂ Firozpur ਦੀ ਏਅਰ ਕੁਆਲਿਟੀ ਖਰਾਬ ਦੱਸੀ ਜਾ ਰਹੀ ਹੈ। ਨੈਟ ਦੇ ਉੱਤੇ ਜਦੋਂ ਸਰਚ ਮਾਰਦੇ ਹੈਗੇ ਆ ਤਾਂ ਏਅਰ ਕੁਆਲਿਟੀ ਖਰਾਬ ਹੈਗੀ ਆ। ਹੱਲੇ ਵੀ ਕਈ ਜਗ੍ਹਾ ਦੇ ਉੱਤੇ, ਕਈ ਥਾਵਾਂ ਦੇ ਉੱਪਰ ਕਈ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈਗੀ ਹੈ। ਜਦੋਂ ਝੋਨੇ ਦੀ ਵਾਢੀ ਹੋ ਜਾਂਦੀ ਹੈਗੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਉਸ ਦੀ ਰਹਿੰਦ ਖੂੰਹਦ ਹੁੰਦੀ ਹੈ, ਜਿਸ ਨੂੰ ਪਰਾਲੀ ਕਿਹਾ ਜਾਂਦਾ ਹੈਗਾ, ਤਾਂ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਧੂੰਆਂ ਹੈ ਉਸ ਇਲਾਕੇ ਦੇ ਵਿੱਚ ਕਾਫੀ ਹੋ ਜਾਂਦਾ ਹੈ। ਹਾਲਾਂਕਿ ਜਦੋਂ ਅਸੀਂ ਪ੍ਰਦੂਸ਼ਣ ਦੀ ਗੱਲ ਕਰਦੇ ਹੈਗੇ ਹਾਂ ਤਾਂ ਕਈ ਚੀਜ਼ਾਂ ਤੋਂ ਪ੍ਰਦੂਸ਼ਣ ਹੋ ਜਾਂਦਾ ਹੈ। ਜਦੋਂ ਕਿਸੇ ਕੂੜੇ ਨੂੰ ਅੱਗ ਲਗਾਈ ਜਾਂਦੀ ਹੈਗੀ ਹੈ ਜਾਂ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈਗੀ ਹੈ ਜਾਂ ਹੋਰ ਕਈ ਥਾਵਾਂ ਦੇ ਉੱਪਰ ਧੂੰਆਂ ਹੋਵੇ ਜਾਂ ਪ੍ਰਦੂਸ਼ਣ ਦੀ ਜਦੋਂ ਗੱਲ ਕਰਦੇ ਹੈਗੇ, ਕਈ ਚੀਜ਼ਾਂ ਤੋਂ ਜਿਹੜਾ ਪ੍ਰਦੂਸ਼ਣ ਉਹ ਹੋ ਜਾਂਦਾ ਹੈ। ਔਰ Firozpur ਦੀ ਏਅਰ ਕੁਆਲਿਟੀ ਦੀ ਗੱਲ ਕਰੀਏ ਤਾਂ ਇਸ ਵੇਲੇ Unhealthy ਜਿਹੜੀ ਹੈ ਉਹ ਦੱਸੀ ਜਾ ਰਹੀ ਹੈਗੀ ਹੈ। ਡਾਕਟਰਾਂ ਦੇ ਵੱਲੋਂ ਜਦੋਂ ਬੱਚੇ ਬਿਮਾਰ ਹੋ ਜਾਂਦੇ ਆ, ਖਾਂਸੀ ਜ਼ੁਕਾਮ ਹੋ ਜਾਂਦਾ, ਤੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਘਰ ਦੇ ਅੰਦਰ ਰਹਿਣ ਵਾਸਤੇ ਹੀ ਜਿਹੜੀ ਸਲਾਹ ਹੈ ਉਹ ਦਿੱਤੀ ਜਾਂਦੀ ਹੈਗੀ ਹੈ। ਔਰ ਜਦੋਂ ਵੱਡਿਆਂ ਨੂੰ ਵੀ ਖਾਂਸੀ ਜ਼ੁਕਾਮ ਜਦੋਂ ਹੁੰਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਕਿਹਾ ਜਾਂਦਾ ਹੈਗਾ ਕਿ ਮੂੰਹ ਢੱਕ ਕੇ ਜਿਹੜਾ ਉਹ ਚੱਲਣਾ ਚਾਹੀਦਾ ਹੈਗਾ, ਮਾਸਕ ਪਾ ਲੈਣਾ ਚਾਹੀਦਾ ਹੈਗਾ ਜਦੋਂ ਕਿਤੇ ਅੱਗ ਲੱਗੀ ਹੁੰਦੀ ਹੈ, ਉੱਥੋਂ ਲੰਘਦੇ ਹੈਗੇ ਆ। ਤਾਂ ਹਾਲਾਂਕਿ ਅੱਗ ਜਿਹੜੀ ਆ ਉਹ ਨਹੀਂ ਲਗਾਉਣੀ ਚਾਹੀਦੀ ਹੈਗੀ, ਚਾਹੇ ਉਹ ਪਰਾਲੀ ਨੂੰ ਹੋਵੇ, ਚਾਹੇ ਉਹ ਕੂੜੇ ਦੇ ਢੇਰ ਨੂੰ ਹੋਵੇ, ਕਿਉਂਕਿ ਪ੍ਰਦੂਸ਼ਣ ਫੈਲਦਾ ਹੈਗਾ ਤਾਂ ਪ੍ਰਦੂਸ਼ਣ ਦੇ ਕਰਕੇ ਜਿਹੜਾ ਲੋਕਾਂ ਨੂੰ ਜਿਹੜੀ ਹੈ ਉਹ ਦਿੱਕਤ ਹੋ ਜਾਂਦੀ ਹੈ। ਕਈਆਂ ਨੂੰ ਤਾਂ ਸਾਹ ਦੀ ਜਿਹੜੀ ਆ ਉਹ ਦਿੱਕਤ ਹੋ ਜਾਂਦੀ ਹੈ, ਕਈਆਂ ਦੀ ਅੱਖਾਂ ਦੇ ਵਿੱਚ ਜਿਹੜੀ ਆ ਉਹ ਅਲਰਜੀ ਹੋ ਜਾਂਦੀ ਹੈਗੀ ਹੈ, ਤਾਂ ਫਿਰ ਉਹਨਾਂ ਨੂੰ ਡਾਕਟਰ ਦੇ ਕੋਲ ਜਾਣਾ ਪੈਂਦਾ ਹੈਗਾ ਔਰ ਡਾਕਟਰ ਦੀ ਸਲਾਹ ਲੈਣੀ ਪੈਂਦੀ ਹੈਗੀ ਹੈ। ਤਾਂ Firozpur ਦੇ ਵਿੱਚ ਜਦੋਂ ਏਅਰ ਕੁਆਲਿਟੀ ਦੀ ਗੱਲ ਕਰ ਰਹੇ ਹੈਗੇ ਆ ਤਾਂ ਏਅਰ ਕੁਆਲਿਟੀ ਜਿਹੜੀ ਹੈ Unhealthy ਜਿਹੜੀ ਹੈ ਉਹ ਦੱਸ ਰਿਹਾ ਹੈਗਾ ਨੈਟ। ਔਰ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ, ਜਦੋਂ ਕਿਤੇ ਕਿਤੇ ਅੱਗ ਲੱਗੀ ਹੁੰਦੀ ਹੈ, ਪਰਾਲੀ ਨੂੰ ਅੱਗ ਲੱਗੀ ਹੁੰਦੀ ਹੈ, ਤਾਂ ਉੱਥੇ ਜੇ ਤੁਸੀਂ ਲੰਘ ਵੀ ਰਹੇ ਹੋ ਟੂ ਵੀਲਰ 'ਤੇ ਤਾਂ ਮਾਸਕ ਪਾ ਲੈਣਾ ਚਾਹੀਦਾ ਹੈਗਾ। ਜੇ ਅੱਖਾਂ ਦੇ ਵਿੱਚ ਧੂੰਆਂ ਜਾ ਰਿਹਾ ਹੈਗਾ ਤਾਂ ਘਰ ਆ ਕੇ ਜਿਹੜਾ ਪਾਣੀ ਦੇ ਛਿੱਟੇ ਮਾਰ ਲੈਣੇ ਚਾਹੀਦੇ ਹੈਗੇ ਨੇ, ਜਿਹਦੇ ਕਰਕੇ ਜਿਹੜਾ ਅੱਖਾਂ ਤੋਂ ਜਿਹੜੀ ਜਲਨ ਹੈ ਤੁਹਾਡੀ ਉਹ ਨਹੀਂ ਹੋਊਗੀ, ਇਹ ਡਾਕਟਰ ਜਿਹੜਾ ਉਹ ਕਹਿੰਦੇ ਹੈਗੇ ਨੇ। ਤਾਂ Firozpur ਦੀ ਜੇ ਇਸ ਲਈ ਗੱਲ ਕਰੀਏ, ਹੱਲੇ ਵੀ ਕਈ ਥਾਵਾਂ ਦੇ ਉੱਪਰ ਪਰਾਲੀ ਨੂੰ ਜਿਹੜੀ ਹੈ ਉਹ ਅੱਗ ਲਗਾਈ ਹੋਈ ਹੈ। ਹਾਲਾਂਕਿ ਇਸ ਵਾਰ ਬੜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਜਿਹੜੀ ਆ ਉਹ ਨਹੀਂ ਲਗਾਈ ਹੈਗੀ। ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਜਿਹੜੀ ਆ ਉਹ ਅਪੀਲ ਕੀਤੀ ਗਈ ਹੈਗੀ ਸੀਗੀ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਕਿਉਂਕਿ ਉਸ ਦੇ ਨਾਲ ਪ੍ਰਦੂਸ਼ਣ ਹੁੰਦਾ ਹੈ। ਚਾਹੇ ਉਹ ਡਿਪਟੀ ਕਮਿਸ਼ਨਰ ਹੋਣ, ਚਾਹੇ ਉਹ SSP Firozpur ਹੋਣ, ਤਾਂ ਬੜੀ ਅਪੀਲ ਜਿਹੜੀ ਆ ਉਹਨਾਂ ਨੇ ਕਿਸਾਨਾਂ ਨੂੰ ਕੀਤੀ ਸੀ। ਔਰ ਇਸ ਵਾਰ ਕਾਫੀ ਕਿਸਾਨਾਂ ਨੇ ਜਿਹੜੀ ਹੈ ਪਰਾਲੀ ਨੂੰ ਅੱਗ ਨਹੀਂ ਲਗਾਈ ਹੈਗੀ, ਪਰ ਹੱਲੇ ਵੀ ਕਈ ਕਿਸਾਨ ਹੈਗੇ ਆ ਉਹ ਜਿਹੜੇ ਪਰਾਲੀ ਨੂੰ ਅੱਗ ਲਗਾ ਰਹੇ ਹੈਗੇ ਨੇ, ਉਹਨਾਂ ਨੂੰ ਨਹੀਂ ਲਗਾਉਣੀ ਚਾਹੀਦੀ ਹੈਗੀ। ਪਰ ਜਦੋਂ ਉਹਨਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਤਾਂ ਉਹਨਾਂ ਦਾ ਕਹਿਣਾ ਹੈਗਾ ਕਿ ਉਹਨਾਂ ਦੇ ਕੋਲ ਕੋਈ ਹੱਲ ਨਹੀਂ ਹੈਗਾ, ਤਾਂ ਪ੍ਰਸ਼ਾਸਨ ਨੂੰ ਇਹ ਹੱਲ ਦੇਣਾ ਚਾਹੀਦਾ ਹੈਗਾ। ਔਰ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹੈਗੇ ਆ ਤਾਂ ਖੇਤੀਬਾੜੀ ਅਧਿਕਾਰੀ ਕਹਿੰਦੇ ਹੈਗੇ ਨੇ ਕਿ ਸਾਰੇ ਸੰਦ ਹੈਗੇ ਨੇ ਉਹ ਖੇਤੀਬਾੜੀ ਦੇ ਉਹ ਮੁਹੱਈਆ ਜਿਹੜੇ ਨੇ ਉਹ ਕਰਵਾਏ ਜਾਂਦੇ ਹੈਗੇ ਆ, ਤਾਂ ਉਸ ਦਾ ਸਹਾਇਤਾ ਲੈਣੀ ਚਾਹੀਦੀ ਹੈਗੀ ਹੈ। ਜਿਹੜੇ ਖੇਤੀ ਸੰਦ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲ ਹੈਗੇ ਨੇ, ਉੱਥੇ ਪਹੁੰਚ ਕਰਨੀ ਚਾਹੀਦੀ ਹੈਗੀ ਹੈ ਔਰ ਉਹਨਾਂ ਦੇ ਕੋਲੋਂ ਲੈਣੇ ਚਾਹੀਦੇ ਆ ਔਰ ਪਰਾਲੀ ਨੂੰ ਅੱਗ ਨਹੀਂ ਲਗਾਉਣੀ ਚਾਹੀਦੀ ਹੈਗੀ, ਕਿਉਂਕਿ ਪ੍ਰਦੂਸ਼ਣ ਹੋਣ ਦੇ ਨਾਲ ਜਿਹੜਾ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੁੰਦਾ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, Firozpur.